ਜਾਂ E D, C B I, income tax, N I A, ਪਤਾ ਨਹੀਂ ਕਿਹਦੇ ਕਿਹਦੇ ਡਰ ਛਾਪੇ ਮਰਵਾ ਕੇ ਚੁੱਪ ਕਰਾਉਣ ਲੱਗ ਗਏ। ਔਰ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਕੁਰਬਾਨੀ ਖਤਰੇ 'ਚ ਹੈ, ਕਿਉਂਕਿ ਕੁਰਬਾਨੀ ਦੇ ਕੇ ਹੀ ਤਾਂ ਡੈਮੋਕ੍ਰੇਸੀ ਲਈ ਸੀ ਨਾ। ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ, ਸਿੱਧੇ ਹੀ ਵਾਇਸਰਾਏ ਅਪੁਆਇੰਟ ਕਰਦੇ ਸੀ, ਆਪ ਹੀ ਫੈਸਲੇ ਕਰਦੇ ਸੀ।
ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਦੀ ਗ੍ਰਿਫਤਾਰੀ ਤੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਆਪ ਵੱਲੋਂ ਅੱਜ ਦੇਸ਼ ਭਰ ਵਿੱਚ ਸਮੂਹਿਕ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਇਸੇ ਤਹਿਤ ਅੱਜ ਮੁੱਖ ਮੰਤਰੀ ਭਗਵੰਤ ਮਾਨ ਕੈਬਨਿਟ ਮੰਤਰੀਆਂ ਅਤੇ ਆਪ ਵਰਕਰਾਂ ਨਾਲ Khatkar Kalan ਵਿੱਚ ਭੁੱਖ ਹੜਤਾਲ ਤੇ ਬੈਠੇ ਨੇ। ਇਹ ਭੁੱਖ ਹੜਤਾਲ ਸ਼ਾਮ ਪੰਜ ਵਜੇ ਤੱਕ ਜਾਰੀ ਰਹੇਗੀ। ਕੇਜਰੀਵਾਲ ਦੀ ਗ੍ਰਿਫਤਾਰੀ ਦਾ ਰੋਸ ਜ਼ਾਹਰ ਕਰਦੇ ਹੋਏ ਭਗਵੰਤ ਮਾਨ ਨੇ ਕਿਹਾ ਕਿ ਅੱਜ ਦੇਸ਼ ਦਾ ਲੋਕਤੰਤਰ ਖਤਰੇ 'ਚ ਹੈ।
ਸ਼ਹੀਦ ਆਜ਼ਮ ਭਗਤ ਸਿੰਘ ਨੇ ਲਿਖਿਆ, ਕਹਿੰਦੇ ਮੈਨੂੰ ਇਸ ਗੱਲ ਦਾ ਕੋਈ ਡਰ ਨਹੀਂ ਜਾਂ ਮੈਨੂੰ ਕੋਈ ਚਿੰਤਾ ਨਹੀਂ ਕਿ ਆਜ਼ਾਦੀ ਆਊਗੀ ਜਾਂ ਨਾ। ਕੋਈ ਸ਼ੰਕਾ ਨਹੀਂ ਸੀ ਸ਼ਹੀਦ ਆਜ਼ਮ ਦੇ ਮਨ ਦੇ ਵਿੱਚ ਕਿ ਦੇਸ਼ ਆਜ਼ਾਦ ਹੋਊਗਾ ਜਾਂ ਨਾ। ਉਹ ਕਹਿੰਦੇ ਆਜ਼ਾਦੀ ਤਾਂ ਆਉਣੀ ਓ ਆਉਣੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਸ਼ਹੀਦ ਆਜ਼ਮ ਅੱਗੇ ਇਹ ਵੀ ਲਿਖਦੇ ਨੇ, ਉਹ ਕਹਿੰਦੇ ਮੈਨੂੰ ਡਰ ਤੇ ਚਿੰਤਾ ਇਸ ਗੱਲ ਦੀ ਹੈ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਔਰ ਬਿਲਕੁਲ ਸਹੀ ਉਹਨਾਂ ਦੀ ਚਿੰਤਾ ਤੇ ਉਹਨਾਂ ਦਾ ਡਰ ਸਾਬਤ ਹੋ ਗਿਆ। ਅੰਗਰੇਜ਼ ਗਏ, ਕਾਲੇ ਅੰਗਰੇਜ਼ ਆ ਗਏ, ਆ ਸਾਡੇ ਵਾਲੇ ਅੰਗਰੇਜ਼ ਆ ਗਏ, ਆ ਦੇਸੀ ਅੰਗਰੇਜ਼ ਆ ਗਏ, ਇਹ ਲੁੱਟਣ ਲੱਗ ਗਏ। ਲੁੱਟਣ ਤੋਂ ਬਾਅਦ ਜੇ ਕੋਈ ਆਵਾਜ਼ ਉਠਾਉਂਦਾ ਕੁੱਟਣ ਲੱਗ ਗਏ ਤੇ ਫਿਰ ਜੇਲ੍ਹਾਂ 'ਚ ਬੰਦ ਕਰਨ ਲੱਗ ਗਏ। ਵਿਰੋਧੀ ਪਾਰਟੀਆਂ ਦੀਆਂ ਆਵਾਜ਼ਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਬੰਦ ਕਰਨ ਲੱਗ ਗਏ, ਲਾਲਚ ਦੇ ਕੇ ਜਾਂ ਡਰਾ ਕੇ ਜਾਂ E D, C B I, income tax, N I A, ਪਤਾ ਨਹੀਂ ਕਿਹਦੇ ਕਿਹਦੇ ਡਰ ਛਾਪੇ ਮਰਵਾ ਕੇ ਚੁੱਪ ਕਰਾਉਣ ਲੱਗ ਗਏ। ਤਾਂ ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਆਤਮਾ ਤੜਫਦੀ ਹੋਣੀ ਕਿ ਐਸ ਆਜ਼ਾਦੀ ਵਾਸਤੇ ਤੇਈ ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮੇ ਸੀ, ਕਿ ਐਸ ਆਜ਼ਾਦੀ ਵਾਸਤੇ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਘਰ ਛੱਡਿਆ ਸੀ। ਇਸ ਗੱਲ ਦਾ ਜਵਾਬ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਪੁੱਛਣਗੀਆਂ ਕਿ ਇਹਦਾ ਜਵਾਬ ਕੀ ਦਿਓਗੇ।
ਅੰਗਰੇਜ਼ਾਂ ਵੇਲੇ ਸ਼ਹੀਦ ਭਗਤ ਸਿੰਘ ਜਦੋਂ ਜੇਲ੍ਹ 'ਚ ਸੀਗੇ ਤਾਂ ਉਹ ਜੇਲ੍ਹ 'ਚੋਂ ਬੋਲਦੇ ਸੀ, ਆਪ ਖੁਦ ਵਕੀਲ ਆਪਣੇ ਆਪ ਬਣੇ ਸੀ। ਉੱਥੇ ਮੀਡੀਆ ਲਾਅ ਹੁੰਦਾ ਸੀ, ਮੀਡੀਆ ਦੀ ਐਂਟਰੀ ਹੁੰਦੀ ਸੀ, ਜੋ ਬੋਲਦੇ ਸੀ ਅਗਲੇ ਦਿਨ ਦੇ ਹਿੰਦੀ, ਉਰਦੂ ਤੇ ਇੰਗਲਿਸ਼ ਤੇ ਸਾਰੇ ਅਖਬਾਰਾਂ 'ਚ ਛਪਦਾ ਸੀ। ਅੱਜ ਛਪਾ ਕੇ ਦਿਖਾ ਸਕਦੇ ਹੋ? ਅੱਜ ਕੋਈ ਖਬਰ ਹੀ ਨਹੀਂ ਆਉਣ ਦਿੰਦੇ ਬਾਹਰ, ਜਿਹੜੀ ਮਨਪਸੰਦ ਖਬਰ ਹੋਵੇ ਉਹੀ ਆਉਂਦੀ ਹੈ ਬਸ। ਜੇ ਕੋਈ ਵਿਰੁੱਧ ਬੋਲ ਪਿਆ ਖਬਰ ਨਹੀਂ ਆਉਂਦੀ। ਆਜ਼ਾਦ ਪਹਿਲਾਂ ਸੀ ਜਾਂ ਆਜ਼ਾਦ ਹੋਣਾ ਫਿਰ? ਬਹੁਤ ਸਾਰੇ ਬਜ਼ੁਰਗ ਮੈਨੂੰ ਕਈ ਵਾਰੀ ਮਿਲਦੇ ਆ, ਉਮਰਾਂ ਤਾਂ ਹੋ ਗਈਆਂ ਉਹਨਾਂ ਦੀਆਂ ਨੱਬੇ ਨੱਬੇ ਸਾਲ, ਪਰ ਉਹ ਇਹ ਕਹਿੰਦੇ ਆ, ਪੁੱਤ ਕਦੇ ਸਟੇਜ ਤੇ ਮੌਕਾ ਮਿਲਿਆ ਸਾਡੇ ਵੱਲੋਂ ਬੋਲਦੀ ਕਿ ਇਹਦੇ ਨਾਲੋਂ ਤਾਂ ਅੰਗਰੇਜ਼ਾਂ ਦਾ ਰਾਜ ਹੀ ਚੰਗਾ ਸੀ। ਔਰ ਮੇਰਾ ਰੋਮ ਰੋਮ ਕੰਬ ਉੱਠਦਾ ਉਦੋਂ ਜਦੋਂ ਮੈਂ ਇਹ ਗੱਲ ਸੁਣਦਾ ਕਿ ਬਜ਼ੁਰਗ ਕਹਿੰਦੇ ਇਹਦੇ ਨਾਲੋਂ ਤਾਂ ਅੰਗਰੇਜ਼ਾਂ ਦਾ ਰਾਜ ਹੀ ਚੰਗਾ ਸੀ। ਫਿਰ ਮੈਂ ਸੋਚਦਾ ਕਿ ਅਸੀਂ ਫਿਰ ਕਰਤਾਰ ਸਿੰਘ ਸਰਾਭੇ ਵਰਗੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਵਰਗੇ, ਮਦਨ ਲਾਲ ਢੀਂਗਰਾ ਵਰਗੇ, ਅਸੀਂ ਹੀਰੇ ਕਿਉਂ ਗਵਾ ਲਏ ਫਿਰ? ਜੇ ਅੰਗਰੇਜ਼ਾਂ ਦਾ ਰਾਜ ਨੂੰ ਚੰਗਾ ਕਹਿਣਾ ਸੀ ਜਾਂ ਚੰਗਾ ਕਹਾਉਣਾ ਸੀ, ਫਿਰ ਉਹਨਾਂ ਦੇ ਫਾਂਸੀ ਚੜਨ ਦਾ ਕੀ ਫਾਇਦਾ ਹੋਇਆ? ਉਹ ਵੀ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਸਾਲ ਦੀਆਂ ਉਮਰਾਂ ਭੋਗ ਲੈਂਦੇ ਫਿਰ। ਕੋਈ ਆਮ ਘਰਾਂ ਤੋਂ ਤਾਂ ਹੈ ਨਹੀਂ ਸੀ, ਸਰਦੇ ਪੁੱਜਦੇ ਘਰਾਂ ਤੋਂ ਸੀ ਉਹ ਸਾਰੇ। ਸੋ ਅੱਜ ਦੇਸ਼ ਦਾ ਲੋਕਤੰਤਰ ਖਤਰੇ 'ਚ ਹੈ, ਡੈਮੋਕ੍ਰੇਸੀ ਖਤਰੇ 'ਚ ਹੈ ਔਰ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਕੁਰਬਾਨੀ ਖਤਰੇ 'ਚ ਹੈ, ਕਿਉਂਕਿ ਕੁਰਬਾਨੀ ਦੇ ਕੇ ਹੀ ਤਾਂ ਡੈਮੋਕ੍ਰੇਸੀ ਲਈ ਸੀ ਨਾ। ਵਿਆਹ ਸ਼ਾਦੀਆਂ, ਗਿੱਧੇ ਭੰਗੜੇ ਤਾਂ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਹੁੰਦੇ ਸੀ, ਸਾਹ ਵੀ ਉਦੋਂ ਲੋਕ ਲੈਂਦੇ ਸੀ। ਫਰਕ ਕੀ ਸੀਗਾ? ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ, ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ, ਸਿੱਧੇ ਹੀ ਵਾਇਸਰਾਏ ਪੁਆਇੰਟ ਕਰਦੇ ਸੀ, ਆਪ ਹੀ ਫੈਸਲੇ ਕਰਦੇ ਸੀ। ਤੇ ਭਗਤ ਸਿੰਘ ਹੋਰਾਂ ਦੀ ਲੜਾਈ ਕੀ ਸੀ? ਕਿ ਤੁਸੀਂ ਆਪਣੇ ਮੁਲਕ ਜਾਓ, ਇਹ ਦੇਸ਼ ਸਾਡਾ ਹੈ।
ਨਵਾਂ ਸ਼ਹਿਰ ਤੋਂ ਸੁਖਦੇਵ ਸਿੰਘ ਊੜਾਪੜ ਤੇ ਵਿਜੇ ਦੀ ਰਿਪੋਰਟ।